ਅਲੀਮੈਂਟ ਚ ਇਸ ਸਰਮੈਂਟ ਚ ਸਰਕਾਰ ਨੇ ਮਨਰੇਗਾ ਦੇ ਖਿਲਾਫ ਕਾਨੂੰਨ ਬਣਾਇਆ ਅਸੀਂ ਉਹਦੇ ਇਹ ਵਿੱਚ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਾਰੀ ਕਾਗਜ਼ ਪਾਰਟੀ ਕਰ ਰਹੀ ਹੈ ਦੇਖੋ ਮਨਰੇਗਾ ਇੱਕ ਐਸਾ ਐਕਟ ਸੀ ਜਿਹੜਾ ਸਰਾ ਮਰਮੋਣ ਸਿਰ ਬਣਾਇਆ ਹੈ ਜਿੱਚ ਮਹਾਤਮਾ ਗਾਂਧੀ ਦਾ ਨਾਮ ਹੁੰਦਾ ਸੀ ਇਹਨਾਂ ਨੇ ਮਹਾਤਮਾ ਗਾਂਧੀ ਦਾ ਨਾਮ ਮੋਕਾ ਲਈ ਸਦਲੀ ਗਨ ਮੋਕਾਤੀ ਪਿਜਾਇਏ ਮਹਾਤਮਾ ਇਹਦੇ ਰਾਮ ਜੀ ਦਾ ਨਾਮ ਜੋੜਦਾ ਹਰ ਗੱਲ ਰਾਮ ਜੀ ਦੇ ਧਰਮ ਤੇ ਲਈ ਆਉਂਦੇ ਨੇ ਇਲੈਕਸ਼ਨ ਹੀ ਪੈਣਾ ਰਾਮ ਮੰਦਰ ਜੀ ਦੇ ਨਾਂ ਤੇ ਭਗਵਾਨ ਰਾਮ ਜੀ ਦੇ ਨਾਂ ਤੇ ਮਜ਼ੇਗਾ ਐਕਟ ਬਣਾਤਾ ਇਹ ਇੱਕ ਕਿਸਮ ਦਾ ਗਰੀਬਾਂ ਨਾਲ ਧੱਕਾ ਗਰੀਬਾਂ ਕੋਲੋਂ ਉਹਨਾਂ ਦਾ ਹੱਕ ਖੋਇਆ ਗਿਆ ਜਿਹੜਾ ਸਾ ਮਰਮੋਣ ਸੀ ਦਿੱਤਾ ਸੀ ਕਿਉਂਕਿ ਸ਼ਬਦਾਂ ਚ ਲਿਖਿਆ ਵੀ ਲੋਕਾਂ ਨੂੰ ਜਿਹੜੀ ਨੌਕਰੀਆਂ ਦੇਣੀਆਂ ਜਾਂ ਰੋਟੀ ਖਵਾ ਕੇ ਦੇਣ ਦਾ ਤਰੀਕਾ ਇਹ ਸਰਕਾਰ ਦਾ ਜੁਮਾ ਤੇ ਉਸ ਗੱਲ ਨੂੰ ਸਮਝਦਿਆਂ ਰੱਖਦੇ ਆ ਦਿਮਾਗ ਚ ਸਾਰਾ ਮਰਮੂਲ ਸੀ ਨੇ ਇੱਕ ਕਾਨੂੰਨ ਬਰਾਇਆ ਸੀਗਾ ਇੱਕ ਹੱਕ ਤੇ ਅਸੀਂ ਗਰੀਬਾਂ ਨੂੰ ਕਿ ਤੁਸੀਂ ਇੰਨੇ ਦਿਨ ਤੁਹਾਨੂੰ ਪੈਸੇ ਮਿਲਣਗੇ ਮਿਲਗੇ ਜੇ ਨਹੀਂ ਤਾਂ ਬਿਨਾ ਅਨਾਉਂਸ ਬਿਨਾ ਅਨੰਪ੍ਰੇਮੈਂਟ ਲਾਅਸ ਨਾਲ 15000 ਰੁਪਏ ਮਿਲੇਗਾ ਸੁਮਨਿਕ ਐਕਟ ਮੋਦੂ ਬਣਾ ਸੀਗਾ ਹੁਣ ਇਹਨਾਂ ਨੇ ਉਹ ਨੂੰ ਟੈਸਟਸ ਕਰਤਾ ਉਸ ਨੇ ਜਦੋਂ ਕਿਰਮੁਨ ਪਾਸ ਹੋਣ ਲਗਾ ਸੀ ਦਾ ਮਰਮੋਨ ਸਿੰਘ ਨੇ ਤਾਂ ਉਹਨਾਂ ਨੇ ਆਖਿਆ ਸੀ ਵੀ 90% ਸੈਂਟਰ ਸਰਕਾਰ ਦੇਊਗਾ ਤੇ 10% ਸਟੇਟ ਸਰਕਾਰ ਦਿਆ ਕਰਨ ਉਹਦੋਂ ਦੇ ਜਿਹੜੇ ਭਾਜਪਾ ਦੇ ਐਮਪੀ ਸਨ ਉਸ ਜਮਾਨੇ 'ਚ ਉਹਨਾਂ ਨੇ ਆਖਿਆ ਨਹੀਂ ਜੀ 100% ਹੀ ਸਰਕਾਰ ਨੂੰ ਦੇਣਾ ਚਾਹੀਦਾ ਦਿੱਲੀ ਸਰਕਾਰ ਨੂੰ ਦੇਣਾ ਚਾਹੀਦਾ ਤੇ ਅੱਜ ਉਹੀ ਭਾਜਪਾ ਜਿਹੜੀ ਉਹ 60 40 ਤੇ ਲੈ ਆਈ ਆ 60 ਸੈਂਟਰ ਸਰਕਾਰ ਦੇਊ ਤੇ 40 ਸਟੇਟ ਸਰਕਾਰ ਦਿਆ ਕਰੇਗਾ ਇਹ ਤਾਂ ਬਿਲਕੁਲ ਹੀ ਤਕਾਵਾਂ ਇਹਦੇ ਨਾਲ 35000 ਕਰੋੜ ਦਾ ਖਰਚਾ ਸਟੇਟਾਂ ਤੇ ਪਵੇਗਾ ਤੇ ਸਰਕਾਰਾਂ ਦੇ ਆਰਮਸ ਸਾਰੀਆਂ ਹੀ ਕਰਜੇ ਥਲੇ ਚੱਲਣੀਆਂ ਨੇ ਸੋ ਇਹ ਗਰੀਬਾਂ ਨਾਲ ਤਕਾ ਹੈ ਗਰੀਬਾਂ ਕੋਲੋਂ ਰੋਜ਼ੀ ਰੋਟੀ ਖੋਏਗੀ ਜਿਹੜੇ ਅਨਸਕਿਲਡ ਲੇਬਰ ਸੀਗੇ ਜਿਹੜੇ ਅਨਸਕਿਲਡ ਲੇਬਰ ਸੀ ਉਹਨਾਂ ਨੂੰ ਮਨਰੇਗਾ ਚ ਜਦੋਂ ਕੋਰੋਨਾ ਬਿਮਾਰੀ ਸੀਗੀ ਉਦੋਂ ਕੋ ਇਹਦੇ ਦੇ ਨਿਰਮਲ ਗਨ ਵਾਲੀ ਲੋਕਾਂ ਨੇ ਆਪਣਾ ਗੁਜ਼ਾਰਾ ਕੀਤਾ ਉਹ ਵੀ ਸਾਰਾ ਖੋ ਲਿਆ ਪਹਿਲਾ ਸਕੀਮ ਪੰਚਾਇਤ ਤੋਂ ਸ਼ੁਰੂ ਨਹੀਂ ਸੀ ਰਾਧਾ ਤੇ ਵੀਡੀਓ ਲੈਵਲ ਦਾ ਅਪਰੂਵ ਹੋਣੀ ਤੇ ਸਾਰਾ ਫਾਈਨਲ ਕਰਨ ਵਾਲਾ ਏਡੀਸੀ ਗੁਰਦਾਸਪੁਰ ਸਿਦਾਹੀ ਜਿਹੜਾ ਏਡੀਸੀ ਹਰ ਜ਼ਿਲ੍ਹੇ ਦਾ ਹੁੰਦਾ ਸੀਗਾ ਤੇ ਹੁਣ ਸਾਰੀ ਸਕੀਮ ਦਿਲੀਓ ਹੀ ਲੱਗੇ ਤੇ ਸਭ ਕੁਝ ਦਿਲੀਓ ਹੀ ਆਊਗਾ ਪਹਿਲਾਂ ਜੋ ਪਿੰਡ ਚ ਚਾਹੀਦਾ ਸੀ ਪੰਚਾਇਤ ਉਹ ਸੋਚ ਕੇ ਮੰਗਦੀ ਸੀ ਵੀ ਸਾਨੂੰ ਐਨਾ ਕੋਈ ਚਾਹੀਦਾ ਸਗਾ ਗਲੀ ਚਾਹੀਦੀ ਜਾਂ ਛੱਪੜ ਦਾ ਕੰਮ ਚਾਹੀਦਾ ਜਾਂ ਪੌੜੀ ਚਾਹੀਦਾ ਹੁਣ ਕਹਿੰਦੇ ਇਹ ਫੈਸਲਾ ਵੀ ਦਿੱਲੀ ਸਰਕਾਰ ਕਰੇਗੀ ਪਿੱ ਕਿਹੜਾ ਸਾਨੂੰ ਲੋੜ ਅਸੀਂ ਉਹ ਭੇਜਾਂਗੇ ਬੋਲੀ ਪੈਸੇ ਭੇਜਾਂਗੇ ਤੇ 40% ਤੁਹਾਨੂੰ ਦੇਣਾ ਪਊਗਾ ਤੇ 60% ਨਹੀਂ ਦੇਗਾ ਅਸੀਂ ਪਹਿਲਾਂ ਹਰ ਸਾਲ ਬਜਟ ਤਿਆਰ ਕਰਕੇ ਵੀ ਸਹੀ ਅਪ੍ਰੋਚਸਮੈਂਟ ਕਰਕੇ ਦੇ ਹਮ ਸਟੇਟ ਸਾਨੂੰ ਕਿੰਨੇ ਪੈਸੇ ਚਾਹੀਦੇ ਅਸੀਂ ਦਿੱਲੀ ਸਰਕਾਰ ਨੂੰ ਭੇਜ ਦਿੰਦੇ ਸਾਂ ਤੇ ਦਿੱਲੀ ਸਰਕਾਰ ਆਪਣੇ ਬਜਟ ਚੋਂ ਸਾਨੂੰ ਪੈਸੇ ਭੇਜ ਦਿੰਦੀ ਸੀ ਹੁਣ ਉਹਨਾਂ ਨੇ ਉਹ ਗੱਲ ਹੀ ਮੁਕਾਤੀ ਹੁਣ ਉਹਨਾਂ ਦੀ ਮਰਜ਼ੀ ਆ ਵੀ ਉਹ ਕਿੰਨੇ ਪੈਸੇ ਭਜਣਗੇ ਤੇ ਕਿਸ ਕੰਮ ਲਈ ਭਜਣਗੇ ਜਿਹੜਾ ਲੋਕਾਂ ਦਾ ਹੱਕ ਸੀ ਗਰੀਬ ਦਾ ਹੱਕ ਸੀ ਅਨਸਕਿਲਡ ਲੇਬਰ ਦਾ ਹੱਕ ਸੀਗਾ ਪੀਪੀਐਨ ਉਹਦੀ ਹਾਰੀ ਮਿਲਦੀ ਸੀ ਕੋਨਾਂ ਕੋ ਹੱਕ ਖੋਲਿਆ ਹੁਣ ਡਿਮਾਂਡ ਨਹੀਂ ਕੋ ਐਕਟ ਐਕਟ ਨਹੀਂ ਹੈਗਾ ਕੋ ਦਾਵਾਨਿਕ ਅਸਰਦਾ ਕਿ ਸਰਕਾਰ ਨੂੰ ਚੈਲੰਜ ਨਹੀਂ ਕਰ ਸਕਦਾ ਵੀ ਤੁਸੀਂ ਸਾਨੂੰ ਕਿਉਂ ਨਹੀਂ ਦਿੰਦੇ ਪਏ ਹੁਣ ਐਕਟ ਖਤਮ ਹੋ ਗਿਆ ਹੁਣ ਤਾਂ ਸੈਂਟਰ ਸਰਕਾਰ ਦੇ ਰਹਿਮੋ ਕਰਮ ਤੇ ਅਸੀਂ ਚਲੇ ਗਿਆ ਇੱਕ ਗਰੀਬਾ ਨਾਲ ਧੱਕਾ ਪਹਿਲਾ 100 ਦਿਨ ਸਾਡੇ ਸੀ ਵੀ 100 ਦਿਨ ਅਸੀਂ ਕੰਮ ਦਿਆਂਗੇ ਤੇ ਉਹ ਵੀ ਬੜਾ ਘੱਟ 100 ਦਿਨ ਪੂਰੇ ਹੁੰਦੇ ਸੀਗੇ ਬਹੁਤ ਔਖੇ 100 ਦਿਨ ਪੂਰੇ ਉਹਨੇ 135 ਦਿਨ ਕਰਤੇ 135 ਦਿਨ ਕਿਥੋਂ ਪੂਰੇ ਹੋਣਗੇ ਜੀ ਫਿਰ ਇਹ ਕਰਤਾ ਵੀ 12 ਮਹੀਨਿਆਂ ਚ 2 ਮਹੀਨੇ ਹਾ ਹਾੜੀ ਸੋਣੀ ਜਿਹਦੇ ਵਾਢੀ ਹੋਵੇਗੀ ਸੋਣੀ ਦੀ ਤੇ ਹਾੜੀ ਦੀ ਤਾਂ ਕੋਈ ਰੇਗਾ ਦਾ ਕੰਮ ਨਹੀਂ ਚੱਲ ਸਕਦਾ ਤੇ ਉਹ 2 ਮਹੀਨੇ ਨਿਕਲ ਕੇ ਫਿਰ 10 ਮਹੀਨੇ ਚ 135 ਦਿਨ ਕਿਵੇਂ ਪੂਰੇ ਹੋਣਗੇ ਇਹ ਸਭ ਝੂਠ ਆ ਤੇ ਇਹ ਧੋਖਾ ਨੋਕਾਣਾ ਫਿਰ ਕਹਿੰਦੇ ਜੀ ਅਸੀਂ ਜਿਹੜੇ ਕਾਰਡਸ ਨੇ ਉਹਨੂੰ ਰੈਸ਼ਨਲਾਈਜ਼ ਕਰਾਂਗੇ ਉਹਨੂੰ ਰੀਚੈੱਕ ਕਰਾਂਗੇ ਇਹਦਾ ਮਤਲਬ ਉਹ ਜਿਵੇਂ ਵੋਟਾਂ ਕੱਟਣ ਦੇ ਨੇ ਉਸ ਤਰ੍ਹਾਂ ਇਹ ਕਾਰਡ ਵੀ ਕੱਟਣਗੇ। ਗਰੀਬਾਂ ਦੇ ਜੋ ਜਿਸ ਤਰ੍ਹਾਂ ਜਿਹਨੂੰ ਚਾਹਣਗੇ ਉਹਨੂੰ ਰੱਖਣਗੇ ਨਹੀਂ ਚਾਹਣਗੇ ਕੱਟ ਦੇਣਗੇ। ਸੋ ਇਹ ਅੱਗੇ ਅਸੀਂ 5 ਸਾਲ ਲਈ ਕਾਰਡ ਬਣਾਉਦੇ ਸੀ। ਕੌਨ ਸੇਨ ਸਾਲ ਲਈ ਕਰਦਾ? ਤਿੰਨ ਸਾਲਾਂ ਪਿੱਛੇ ਲੋਕ ਜਿਹੜੇ ਨੇ ਉਹ ਠੱਕੇ ਖਾਣਗੇ ਪੀ ਜਾ ਕੇ ਉੱਥੋਂ ਫਿਰ ਪਾਸ ਕਰੋ। ਸੋ ਇਹ ਕਿਸਮ ਦਾ ਨਾ ਜਿਹੜਾ ਸਾਡਾ ਢਾਂਚਾ ਸਟੇਟਾਂ ਦੇ ਅੱਗੇ ਹੋਏ ਜਾ ਰਿਹਾ। ਫੈਡਰਲ ਸਿਸਟਮ ਖਤਮ ਕਰ ਰਹੇ ਹਾਂ ਸਟੇਟਾਂ ਨੂੰ ਇੱਕ ਕਿਸਮ ਦਾ ਵੀ ਸਾਡੇ ਹਰ ਸਟੇਟ ਸਾਡੇ ਆ ਕੇ ਬੂਏ ਕੇ ਖਲੋਤੀ ਰੇ ਮੰਗਦੀ ਰਵੇ ਜਿਹੜਾ ਸਟੇਟਾਂ ਦੇ ਹੱਕਸਾਂ ਨਹੀਂ ਗਏ ਨਾ ਹੱਕਸਾਂ ਉਹ ਵੀ ਖੋਲੇ ਉਹ ਖੋਣ ਡਿਆ ਇਹ ਕਨਸਟੀਟਿਊਸ਼ਨ ਤੇ ਧੱਕਾਵਾ ਕਨਸਟੀਟਿਊਟ ਤੋੜਨ ਦੀ ਇੱਕ ਸਾਜਸ਼ ਹੈ ਕਨਸਟੀਟਿਊਸ਼ਨ ਖਰਾਬ ਕਰਨੀ ਹੈ ਜਿਹੜਾ ਅੱਗੇ ਕਾਂਗਰਸ ਰੌਲਾ ਪਾ ਰਹੀ ਹੈ ਵੀ ਕਨਸਟੀਟਿਊਸ਼ਨ ਨੂੰ ਖਰਾਬ ਕਰ ਦੇਣਾ ਉਹ ਹੌਲੀ ਹੌਲੀ ਕਾਂਗਰਸ ਨੂੰ ਖਤਮ ਕੀਤੀ ਆ ਰਹੀ ਨੇ ਸੋ ਇਹ ਇਸ ਜਿਹੜੀ ਦਿੱਲੀ ਸਰਕਾਰ ਆ ਇਹ ਉਹਦੀ ਗਲਤ ਸੋਚ ਆ ਸੇਟਨਾ ਧੱਕਾ ਕਰੀਆ ਗਰੀਬਾਂ ਨਾਲ ਧੱਕਾ ਕਰੀਆ ਗਰੀਬਾਂ ਦਾ ਹੱਕ ਹੋ ਰਿਹਾ ਸੋ ਉਸੇ ਇਹ ਕਾਂਗਰਸ ਪਾਰਟੀ ਇਹਦੇ ਖਿਲਾਫ ਲੜੇਗੀ ਰੈਲੀਆਂ ਵੀ ਕਰੇਗੀ ਪਿੰਡ ਪਰ ਜਾਏਗੀ ਲੋਕਾਂ ਨੂੰ ਜਾਗਰੂਕ ਰੂਪੇ ਕਰੇਗਾ ਸਰ ਇਹਦੇ ਇਸੇ ਮੁੱਦੇ ਤੇ ਵਿਧਾਨ ਸਭਾ ਦਾ ਸੈਸ਼ਨ ਵੀ ਹੋਣ ਜਾ ਰਿਹਾ ਹੈ ਪੰਜਾਬ ਸਰਕਾਰ ਦਾ ਲੱਗਦਾ ਕਿ ਇਹਦੇ ਉੱਪਰ ਕੋਈ ਹੱਲ ਨਿਕਲੇਗਾ ਨਹੀਂ ਦੇਖੋ ਜਿਹੜਾ ਸੈਂਟਰ ਦਾ ਐਕਟ ਪਾਸ ਕੀਤਾ ਵਿਧਾਨ ਸਭਾ ਕਿਵੇਂ ਉਹਨੂੰ ਕਰ ਸਕਦੀ ਹੈ ਤੇ ਕਰੋ ਉਸ ਹੀ ਬਿਰਖਾ ਕਰਨਗੇ ਹੁਣ ਪਤਾ ਕਰਾਂਗੇ ਜਾਵਾਂਗੇ ਜਿਵੇਂ ਪ੍ਰੈਸ ਕਾਨਫਰੰਸ ਨਾਲ ਰੋਜ਼ ਕਰਨਦੇ ਆ ਉਹ ਕੋਈ ਰਾਜ ਨਹੀਂ ਪਾਸ ਕਰਕੇ ਵੀ ਧੱਕਾ ਕਰਨਦੇ ਹੋ ਦੇਖੋ ਨਾ ਹੈ ਧੱਕਾ ਹਰ ਸਟੇਟ ਨਾਲ ਧੱਕਾ ਤੁਸੀਂ ਸਟੇਟ ਦੇ ਹੱਥ ਜੁਮੇ ਕੋ ਛੱਡ ਨਹੀਂ ਦੇ ਵੀ ਸਟੇਟ ਆਪਣੀ ਮਰਜ਼ੀ ਨਾਲ ਕੀ ਕਰ ਸਕੇ ਉਹਦੇ ਚ ਆ ਕੇ ਫਿਰ ਜੋਏ ਨਾ ਉੱਥੇ ਦਿੱਲੀ ਸਰਕਾਰ ਦੇ ਬੂਏ ਕੇ ਬੈਠੇ ਰ ਮੰਗਤਿਆਂ ਕੋ ਆਹ ਦਿਓ ਜੀ ਆਹ ਦਿਓ ਜੀ ਜੇ ਪਹਿਲਾਂ ਸਰਕਾਰ ਦਿੰਦੀ ਸੀ 90% ਦੇਦੀ ਸੀ ਤੇ ਕੋਈ ਇਤਰਾਜ਼ ਨਹੀਂ ਸੀ ਤੇ ਹੁਣ ਕੀ ਗੱਲ ਪਰ ਇਹ ਤੇ ਪੰਜਾਜ ਜਪਾਸ ਹੁੰਦਾ ਸੀ ਜਿਸ ਡਿਸਟ੍ਰਿਕਟ ਨਾਮ ਤੱਕ ਸਾਰੀਆਂ ਅਪਰੂਵ ਹੋ ਜਾਂਦੀਆਂ ਹਨ ਹੁਣ ਕਹਿੰਦੇ ਦਿੱਲੀੋਂ ਸਕੀਮਾਂ ਬਣ ਗਿਆਉਣਗੀਆਂ ਦਿੱਲੀ ਵਾਲੇ ਕੀ ਉਹਨਾਂ ਨੂੰ ਚਾਹੀਦਾ ਕੀ ਨਹੀਂ ਚਾਹੀਦਾ ਲੋਕਾਂ ਤੋਂ ਪੁੱਛਣਾ ਹੀ ਨਹੀਂ ਲੋਕਾਂ ਦੀ ਪਾਰਟਿਸਪੇਸ਼ਨ ਕਿੱਥੇ ਹੋ ਗਈ ਕਿਹੜੀ ਸਕੀਮ ਬਣਾਉਣੀ ਹੈ ਉਹ ਦਿੱਲੀ ਵਾਲੇ ਫੈਸਲਾ ਕਰਨਗੇ ਜਿਹੜੀ ਪਿੰਡ ਦੀ ਲੋੜ ਹੈ ਉਹ ਦਿੱਲੀ ਵਾਲੇ ਫੈਸਲਾ ਕਰਨਗੇ ਸੋ ਇਹ ਸਾਰਾ ਕੁਝ ਐਵੇਂ ਫਰਾਡਾ ਪਾਰਲੀਮੈਂਟ ਚ ਕੀ ਸਟੈਂਡ ਰਿਗਾ ਐਮਪੀ ਦਾ ਕੰਮ ਹੈ। ਕੋਰਸ ਸਟੈਂਡ ਰਿਗਾ ਵੀ ਇਹ ਗਲਤ ਹੋ ਰਿਹਾ ਇਹ ਤੇ ਮਾਧਮਾ ਗੰਦੀ ਨਾ ਨੂੰ ਬਿਲਕੁਲ ਖਤਮ ਕਰਦਾ ਰਾਮ ਜੀ ਦਾ ਨਾਮ ਉਜੋਜ ਕਰਦਾ ਧਰਮ ਹਰਥਾ ਲਈ ਔਰ ਇਹਨੇ ਲੋਕਾਂ ਤੋਂ ਗਰੀਬਾਂ ਕੋਲ ਹੱਕ ਹੋਇਆ ਜਾ ਰਿਹਾ ਇਹੋ ਲੜਾਈ ਅਸੀਂ ਪਿੰਡਪਨ ਲੜਾਂਗੇ ਜਿਹੜੀ ਲੜਨੀ ਹੈ ਸਰਕਾਰ ਨੇ ਕਾਂਗਰਸ ਪਾਰਟੀ ਨੇ ਲੱਗਦਾ ਨਹੀਂ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਹਮੇਸ਼ਾ ਜਿਹੜਾ ਧਰੋ ਜਿਹੜਾ ਆ ਇਹ ਬਿਲਕੁਲ ਬਿਲਕੁਲ ਕਰੀ ਧਰੋ ਕਰ ਰਹੀ ਹੈ ਪੰਜਾਬ ਨਾਲ ਤੇ ਬਹੁਤ ਧੱਕਾ ਧਰੋ ਹੋ ਰਿਹਾ ਹੈ ਪਰ ਇਹ ਤੇ ਉਹਨਾਂ ਸਾਰੇ ਸੁਭੇ ਨਹੀਂ ਕੀਤਾ ਪਰ ਪੰਜਾਬ ਨਾਲ ਤੇ ਹਰ ਗੱਲ ਦੀ ਧੱਕਾ ਹੋ ਰਿਹਾ ਹੈ ਜੇ ਪਾਣੀ ਦੀ ਗੱਲ ਆ ਤਾਂ ਵੀ ਧੱਕਾ ਹੋ ਰਿਹਾ ਹੈ ਕਿ ਡੈਮਾ ਦੇ ਮੈਨੇਜਮੈਂਟ ਦੀ ਗੱਲ ਹੈ ਤਾਂ ਵੀ ਤੱਕਾ ਹੋ ਰਿਹਾ ਹੈ